ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਲਓ, ਅਗਲੀ ਹੋ ਗਈ ਸਵੇਰ ਤੇ ਕੱਲ ਨਾ ਰਾਤੀ ਅਸੀਂ ਰਾਤ ਅੱਠ ਵਜੇ ਪਹੁੰਚੇ ਹਾਂ ਘਰੇ, ਕਿਉਂਕਿ ਬਲਾੜੀ ਵੀ ਅਸੀਂ ਰੁਕੇ ਤੇ ਦੋ ਤਿੰਨ ਘੰਟੇ ਹੈ ਨਾ। ਫਿਰ ਉੱਥੇ ਗੱਲਾਂ ਬਾਤਾਂ ਮਾਰਦੇ ਮਾਰਦੇ, ਹੱਸਦੇ ਬੋਲਦੇ ਟਾਈਮ ਲੰਘ ਗਿਆ ਸਾਨੂੰ। ਚਲੋ ਫਿਰ ਰਾਤ ਦੇ ਅੱਠ ਵਜੇ ਘਰੇ ਪਹੁੰਚੇ ਹਾਂ ਅਸੀਂ, ਬਹੁਤ ਲੇਟ ਹੋ ਗਏ। ਤੇ ਬਾਕੀ ਬਸ ਹੁਣ ਇੱਥੇ ਹੁਣ ਮੇਰੇ ਆਉਣ 'ਤੇ, ਮਤਲਬ ਮੈਂ ਇੱਥੇ ਆਉਣ ਤੋਂ ਪਹਿਲਾਂ ਮੇਰੀ ਨਣਦ ਆਈ ਹੋਈ ਸੀ, ਛੁੱਟੀਆਂ ਦੋ ਦਿਨ ਪਹਿਲਾਂ ਹੀ ਆਈ ਹੋਈ ਤੀ, ਵੀ ਕੋਈ ਕੰਮ ਸੀਗਾ ਉਹਦੇ ਕਰਕੇ ਦੋ ਦਿਨ ਪਹਿਲਾਂ ਹੀ ਆਉਣਾ ਪਿਆ, ਨਹੀਂ ਮੇਰੇ ਤੋਂ ਆਈ ਤੋਂ ਬਾਅਦ 'ਚ ਆਉਂਦੀ ਉਹ। ਤਾਂ ਉਹ ਵੀ ਆਏ ਹੋਏ ਨੇ, ਹੁਣ ਉੱਥੇ ਰੌਣਕਾਂ ਛੱਡ ਕੇ ਆਏ ਆ, ਇੱਥੇ ਨਿਆਣੇ ਨੇ ਰੌਣਕਾਂ ਲਾ ਰੱਖੀਆਂ ਨੇ। ਕੀ ਕਰ ਰਹੇ ਹੈ? ਹੈਂ ਕੀ ਕਰ ਰਹੇ?
ਘਰ।
ਘਰ ਬਣਾਇਆ।
ਮੇਰੀ ਗੱਲ ਸੁਣੋ, ਨਾ ਉੱਪਰ ਪੈਣਾ ਨਾ ਮੰਜੇ ਦੇ ਥੱਲੇ ਪੈਣਾ, ਠੀਕ ਆ? ਕਿਉਂਕਿ ਜੇ ਨਾ ਕੋਈ ਵੀ ਉੱਪਰ ਥੱਲੇ ਪਿਆ, ਉਹ ਜੇ ਉਰੇ ਪਾਉਂਗੇ ਤਾਂ ਉੱਪਰਲਾ ਮੰਜਾ ਉੱਪਰ ਗਿਰੂ, ਜੇ ਉੱਪਰ ਪਾਉਂਗੇ ਤਾਂ ਸਾਰਾ ਕੁਝ ਥੱਲੇ ਹੀ ਗਿਰੂ। ਸੁਣ ਗਿਆ? ਘਰ ਬਣ ਗਿਆ ਪਰ ਵਿੱਚ ਘਰ ਦੇ ਰਹਿਣਾ ਨਾ ਪੈਣਾ, ਠੀਕ ਹੈ?
ਠੀਕ ਹੈ। ਅਸੀਂ ਤਾਂ ਇੰਟਾ ਜਾ ਕੇ ਉਹ ਪਾਰ ਲੱਗੇ।
ਲਓ ਬਈ, ਇਹ ਜਵਾਕ ਆਏ ਹੋਏ ਨੇ ਛੁੱਟੀਆਂ ਕੱਟਣ ਹੈ। ਮੈਂ ਕਹ ਰਹੀ ਇਹਨਾਂ ਨੇ ਗਾਹ ਪਾਇਆ ਪਿਆ ਏ। ਸਭ ਤੋਂ ਜ਼ਿਆਦਾ ਕੌਣ ਲੜਦਾ ਏ? ਤੂੰ ਦੱਸ ਵੇ, ਤੇਰੀ ਵੀ ਵਾਰੀ ਹੈ।
ਥੱਪੜੇਸ਼ਨ ਮੇਰੇ ਤੋਂ ਕਰਵਾਉਂਦਾ ਹੈ। ਥੱਪੜੇਸ਼ਨ ਮੇਰੇ ਤੋਂ ਕਰਵਾਉਂਦਾ।
ਤੂੰ ਦੱਸ, ਤੂੰ ਦੱਸ ਕੌਣ ਲੜਦਾ ਸਭ ਤੋਂ ਜ਼ਿਆਦਾ? ਤੂੰ ਦੱਸ, ਤੇਰੀ ਵੀ ਤਾਂ ਵਾਰੀ ਹੈ, ਤੈਨੂੰ ਵੀ ਮੌਕਾ ਦਿੰਨੀ ਆ ਦੱਸਣ ਦਾ।
ਨਵੋ।
ਬਸ ਇਹਨਾਂ ਮਤਲਬ ਦੋਨੇ ਹੀ ਲੜਦੇ ਨੇ।
ਆਪ ਹੀ ਲੜਦੇ ਨੇ।
ਆ ਵੀ ਇਹਨੂੰ ਨਹੀਂ,
ਆਪ ਹੀ ਲੜਦਾ।
ਨਾ।
ਇਹਦੇ ਤਾਂ ਪੁੱਛਣਾ ਹੀ ਨਹੀਂ,
ਹਾਂ, ਮੈਂ ਬਿਲਕੁਲ ਵੀ ਨਹੀਂ ਲੜਦਾ।
ਕਿਉਂਕਿ ਇਹ ਤਾਂ ਲੜਦਾ ਹੀ ਨਹੀਂ ਵਿਚਾਰਾ, ਸਾਊ ਆ।
ਸਾਊ ਥੋੜੀ ਨਾ।
ਇਹ ਲੜਾਈ ਕਰਦਾ ਨਹੀਂ, ਲੜਾਈ ਪਾਉਂਦਾ ਏ। ਆਪ ਨਹੀਂ ਲੜਦਾ, ਬਸ ਦੋ ਜਣਿਆਂ ਨੂੰ ਲੜਾ ਕੇ ਪਿੱਛੇ ਹਟ ਜਾਂਦਾ ਹੈ ਨਾ।
ਮੈਂ ਤਾਂ ਆਪ ਹੀ ਨਹੀਂ ਲੜਦੀ।
ਮੈਂ ਨਾ ਹੁਣ ਆਪਣੇ ਚੁੱਲ੍ਹੇ ਲਵੇ ਫੇਰ ਲੱਗ ਗਈ ਉਹੀ ਅੱਗ ਉੱਤੇ ਨਹੀਂ, ਆਰਾਮ ਨਾਲ ਗੈ ਜੇ ਮਾੜਾ ਮੋਟਾ ਚਲੋ ਕਰ ਵੀ ਦਿੰਦੀ ਤੀ, ਗੈਸ 'ਤੇ ਕਰਦੀ ਤੀ, ਕਿਉਂਕਿ ਉੱਥੇ ਮੈਂ ਗੈਸ ਦਾ ਕੋਈ ਕੰਮ ਜ਼ਿਆਦਾ ਨਹੀਂ ਕੀਤਾ, ਜ਼ਿਆਦਾ ਕਿਆ ਮੈਂ ਕੀਤਾ ਹੀ ਨਹੀਂ। ਮੈਂ ਬ੍ਰੈਡ ਜ਼ਰੂਰ ਬਣਾਏ ਤੇ, ਕਿਉਂਕਿ ਬ੍ਰੈਡ ਰਮਨਾ ਮੇਰਾ ਭਾਈ ਮੇਰੇ ਹੱਥਾਂ ਦੇ ਖਾਣਾ ਚਾਹੁੰਦਾ ਤਾ ਵੀ ਤੂੰ ਨਾ ਚੱਲ ਵਲੌਗ 'ਚ ਵੀਡੀਓ 'ਚ ਕੁਛ ਵੀ ਬਣਾਉਂਦੀ ਹੈ, ਕਹਿੰਦਾ ਮੇਰੇ ਮੂੰਹ 'ਚ ਪਾਣੀ ਆਉਂਦਾ, ਕਹਿੰਦਾ ਅੱਜ ਮੈਂ ਅੱਜ ਮੈਂ ਤੇਰੇ ਹੱਥਾਂ ਦੇ ਬ੍ਰੈਡ ਚਾਹੇ ਕਚੌਰੀਆਂ ਕੁਛ ਵੀ ਲਾ ਕੇ ਦੇ ਦੇ, ਕਹਿੰਦਾ ਚੱਲ, ਕਿਉਂਕਿ ਜਿਸ ਦਿਨ ਮੇਰੇ ਕੋਲ ਆਇਆ ਤਾਂ ਉਹਨੇ ਉਸ ਦਿਨ ਕਚੌਰੀਆਂ ਨਹੀਂ ਖਾਈਆਂ, ਉਸ ਦਿਨ ਰੋਟੀ ਖਾਈ ਤੀ। ਕਹਿੰਦਾ ਮੈਨੂੰ ਚੱਲ ਕਚੌਰੀਆਂ ਬਣਾ ਲੈ, ਪਕੌੜੇ, ਬ੍ਰੈਡ, ਜੋ ਜੀ ਕਰਦਾ ਉਹ ਬਣਾ ਲੈ। ਚੱਲ ਫਿਰ ਮੈਂ ਇੱਕ ਬ੍ਰੈਡ ਪਕੌੜੇ ਲਾਏ ਤੇ ਬਹੁਤ ਸਵਾਦ ਬਣੇ ਤੇ ਸਾਰਿਆਂ ਨੇ ਜੀ ਸਾ ਉਹ 'ਤੇ ਖਾਏ, ਕਿਉਂਕਿ ਇੰਨੀ ਗਰਮੀ 'ਚ ਨਾ ਜਿਹੜੀ ਤਲੀਆਂ ਵੀ ਚੀਜ਼ਾਂ ਖਾਈ ਤਾਂ ਇੰਨੀ ਜਾਂਦੀ ਨਹੀਂ ਘੱਟੇ। ਆ ਕੇ ਕਰ ਰਿਹਾ ਸ਼ੂਟਿੰਗ ਜੀ, ਤੂੰ ਫੋਨ ਉੱਤੇ ਚੱਕ।
ਆ ਇਹਨੇ ਦੇਖਣਾ ਸ਼ਬਦ ਨੇ।
ਸ਼ਬਦ ਨੇ ਸ਼ਬਦ ਦਿਖ ਤਾਂ ਰਿਹਾ, ਸ਼ਬਦ ਇੰਨਾ ਨੀਵਾਂ ਕਿੱਥੇ ਆ, ਛੋਟਾ ਆਡਾ ਦਾ ਬੜਾ ਸ਼ਬਦ ਹੈ ਨਾ ਸ਼ਬਦੂ।
ਵੇ
ਮੈਂ ਨਾ ਅੱਗੇ ਲਿਆ, ਅੱਗੇ ਲਿਆ।
ਤੂੰ ਬਣਾ ਲਾ, ਤੂੰ ਬਣਾ, ਆਜਾ ਫੜ ਫੜ।
ਕੈਮਰੇ ਦਾ
ਮੈਂ ਨਾ ਹੁਣ ਅੱਜ ਦੇਖੋ ਚੁੱਲ੍ਹੇ ਲਵੇ ਲੱਗ ਗਈ ਤੇ ਪੇਠੇ ਦੀ ਸਬਜ਼ੀ ਬਣਾ ਰਹੀ ਹਾਂ ਆਹ, ਜਿਹੜੀ ਕਿ ਮੇਰੀ ਤਾਈ ਨੂੰ ਬਹੁਤ ਪਸੰਦ ਹੈ, ਬੀਬੀ ਨੂੰ ਬਹੁਤ ਪਸੰਦ ਹੈ ਸਬਜ਼ੀ।
ਉੱਪਰ ਕਰ।
ਜਿਸ ਦਿਨ ਦਸਵੀਂ ਤੀ ਨਾ ਸਾਡੇ ਸੋਹਾਣੇ ਗੁਰਦੁਆਰੇ 'ਚ ਨਾ ਜੱਗ ਤੀ ਪੂਰੀ, ਉੱਧਰ ਨਾ ਪੇਠੇ ਦੀ ਸਬਜ਼ੀ ਤੀ, ਮਟਰ ਪਨੀਰ ਤਾਂ ਇੱਕ ਹੋਰ ਤੀ ਛੋਲਿਆਂ ਦੀ। ਤੇ ਬੀਬੀ ਨੂੰ ਨਾ ਕੱਦੂ ਦੀ ਸਬਜ਼ੀ ਨਹੀਂ ਆ ਮਿਲੀ ਪੇਠੇ ਦੀ, ਵੀ ਉਹ ਭਾਈ ਪੇਠੇ ਦੀ ਸਬਜ਼ੀ ਲੈ ਕੇ ਹੀ ਨਹੀਂ ਆਇਆ ਹੈਗਾ ਬੀਬੀ ਦੇ ਕੋਲ, ਕਿ ਉਹ ਲਾਈਨ 'ਚ ਨਹੀਂ ਲੈ ਕੇ ਆਇਆ। ਮੇਰਾ ਮਤਲਬ ਹੈ ਵੀ ਵੇਟ ਕਰਦੀ ਰਹੀ ਵਿਚਾਰੀ, ਫਿਰ ਹਾਰ ਕੇ ਉਹਨੂੰ ਉੱਠਣਾ ਪਿਆ। ਬੀਬੀ ਅੱਜ ਮੈਂ ਪੇਠੇ ਦੀ ਸਬਜ਼ੀ ਬਣਾ ਰਹੀ, ਜੇ ਤਾਂ ਬੀਬੀ ਨੇੜੇ ਤੇੜੇ ਹੁੰਦੀ ਤਾਂ ਮੈਂ ਕਾਲਜ ਪਾ ਕੇ ਉਹਨੂੰ ਦੇ ਆਉਂਦੀ, ਬੈਠੀ ਐਡੀ ਦੂਰ ਹੈ। ਉਰੇ ਪੇਠੇ ਹੀ ਪੇਠੇ ਲੱਗ ਰਹੇ ਆ, ਪੇਠੇ ਬਹੁਤ ਲੱਗ ਰਹੇ ਆ। ਕੱਲ੍ਹ ਮੈਂ ਭੁੱਲ ਵੀ ਗਈ ਵੀ ਹਾਂ ਚੱਲ ਜਸਪਾਲ ਨੂੰ ਕਹਿੰਦਾ ਪੇਠੇ ਚੱਕ ਲਈ, ਬੀਬੀ ਉਹਨੀ ਚੱਲ ਸਬਜ਼ੀ ਬਣਾ ਲੈਣਗੇ। ਮੈਂ ਭੁੱਲ ਗਈ, ਮੇਰੇ ਯਾਦ ਹੀ ਨਹੀਂ ਰਿਹਾ ਵੀ ਪੇਠੇ ਲੱਗੇ ਵੇ, ਚੱਲ ਮੰਗਵਾ ਲਾ ਹਨਾ। ਮੌਕੇ ਤੇ ਆਪਾਂ ਹਰ ਇੱਕ ਚੀਜ਼ ਹੀ ਭੁੱਲ ਜਾਂਦੇ ਆ। ਤੇ ਯੂ ਵੀ ਅੱਗੇ ਲਿਆ। ਅੱਜ ਨਾ ਅੱਜ ਨਾ ਸਾਡੇ ਕੈਮਰਾਮੈਨ ਬਦਲਿਆ ਹੋਇਆ ਯੂਵੀ ਤੇ, ਯੂਵੀ ਤੇ ਬਹੁਤ ਛੋਟਾ ਹੈ ਕੈਮਰਾਮੈਨ ਸ਼ਬਦਵੀਰ ਹਨਾ। ਇਹਨੇ ਇਹ ਆਪਣੀ ਇਹ ਹੁਣ ਨਾ ਦੋਹੇ ਯੂਵੀ ਵਾਲੇ ਦੋਨੇ ਦੋਨੇ ਮਿਲ ਕੇ ਨਬੂ ਨੂੰ ਦੁਖੀ ਕਰ ਰਹੇ ਨੇ। ਇਹ ਯੂਵੀ ਤਾਂ ਹੀ ਤਾਂ ਇਹਨੂੰ ਐ ਹੁੰਦਾ ਵੀ ਬਸ ਇੱਕ ਨਿਆਣੇ, ਹੁਣ ਉੱਥੇ ਨਿਮਰਤ ਨੂੰ ਛੱਡ ਕੇ ਆਇਆ, ਉਰੇ ਆ ਕੇ ਨਬੂ ਦੇ ਪਿੱਛੇ ਪੈ ਗਿਆ। ਲੋ ਹੁਣ ਧੁੱਪ ਬਹੁਤ ਹੈ, ਹੁਣ ਮੈਂ ਸਬਜ਼ੀ ਬਣਾ ਲਾਂ, ਹੁਣ ਤੁਸੀਂ ਅੰਦਰ ਵਗ ਜਾਓ, ਜਾਓ ਗੋ ਗੋ। ਹਾਂ ਹੂੰ
ਟਾਈਲਾਂ ਦਾ ਉਹ ਤਾਂ ਸਾਰੇ ਕੰਧ ਪਰ ਧਰੀਆਂ ਹੋਈਆਂ ਤੀਆਂ।
ਮੈਂ ਕਹਿ ਕੇ ਗਈ ਤੀ, ਜਾਂ ਕਿਹਾ ਤਾਂ ਹੀ ਭੱਜੇ ਆ ਉਰੇ ਤੇ।
ਅੱਛਾ।
ਕਿਹੜੀ ਮੈਂ ਉਹ ਕਿਹੜੀ ਮੈਂ ਲੈ ਕੇ ਆਇਆ ਨਵੀਂ?
ਉਹ ਆ ਬਜ਼ਾਰ।
ਵਿਚਾਲੇ ਵਾਲੀ ਉਹ ਕੱਟੀ ਹੈ ਕਿ ਕੱਟਾ?
ਉਹ ਕੱਟੀ ਹੈ।
ਅੱਛਾ, ਵਿਚਾਲੇ ਵਾਲੀ ਵਾਲੀ ਮੈਸ ਨਵੀਂ ਆਈ ਹੈ ਸਾਡੇ, ਉਹ ਕੱਟੀ ਹੈ। ਮਿੱਟੀ ਕੀ ਕਰਨੀ ਹੈ?
ਚੁੱਲ੍ਹਾ ਸਮਾਰਨਾ ਕੱਲ ਨੂੰ।
ਹਾਂ ਚੁੱਲ੍ਹਾ ਫੁੱਟਿਆ ਲੱਗ ਰਿਹਾ ਮੈਨੂੰ, ਮੂਰੇ ਤੇ ਉੱਚਾ ਏ, ਪਿੱਛੇ ਤੇ ਨੀਵਾਂ ਏ।
ਲੋਹ ਸਾਰੇ ਭੰਨ ਕੇ ਦੁਬਾਰੇ ਕਰਨਾ। ਲੋ ਇੱਟਾਂ ਦੀ ਲੋਹ ਕਰਾਂਗੇ।
ਹੈਂ
ਉਹ ਚੁੱਲ੍ਹਾ ਪੁੱਛ ਕੇ ਆਉਣਾ ਸੰਕਾ ਤੇ ਘੁਮਾਰੀ ਤੇ ਪੱਕਾ ਅੰਦ ਵਿੱਚ।
ਅੱਛਾ
ਰਬੜਾ ਪਈਆਂ ਹੋਈਆਂ।
ਕੱਢ ਲੈ।
ਓਏ, ਪਤਾ ਨਹੀਂ ਕਾਈ ਜਾ ਰਬੜ ਰਬੜਾ ਮੰਗੂ ਹੀ ਪਈ।
ਹੈਂ ਖੜ ਜਾ ਖੜ ਜਾ, ਬਾਹਰ ਕੱਢ ਕੇ ਕੱਢ। ਹੈਂ
ਨਹੀਂ, ਮੈਂ ਮੈਂ ਵੀਡੀਓ ਨਹੀਂ।
ਲੈ ਚੱਕ ਲੈ। ਲੋ ਜੀ ਆਪਾਂ ਡੱਬੇ ਬਰਫੀ ਲੈ ਕੇ ਆਏ ਤੇ ਬਰਫੀ ਬਹੁਤ ਟੇਸਟੀ ਆ, ਜਿੱਥੇ ਤੇ ਰਮਨੇ ਨੇ ਮੈਨੂੰ ਕਿਹਾ ਤਾਂ ਵੀ ਉੱਥੇ ਲੈ ਕੇ ਜਾਈ ਹਨਾ। ਬਰਫੀ ਸਵਾਦ ਹੈ ਸ਼ਬਦੂ? ਹਾਂ ਨਿਆਣਿਆਂ ਨੇ ਫੱਟੇ ਚੱਕ ਤੇ ਆਣ ਸਾਰ ਹਨਾ। ਤੇ ਮੈਨੂੰ ਨਾ ਰਮਨੇ ਬੀਬੀ ਨੇ ਕੋਠੀ ਦੇ ਨਾਂ ਦਾ ਕਿਹਾ ਤਾ ਕੁਛ, ਕੋਠੀ ਦੇ ਨਾਂ ਦਾ ਵੀ, ਨਾਲੇ ਬੀਬੀ ਨੇ ਕਿਹਾ ਤਾ ਵੀ ਖਾਲੀ ਹੱਥ ਨਹੀਂ ਘਰੇ ਜਾਣਾ ਹੈਗਾ, ਡੱਬਾ ਲੈ ਕੇ ਜਾਈ। ਇਸ ਕਰਕੇ ਮੈਨੂੰ ਪੰਜ ਸੌ ਰੁਪਇਆ ਦੇਤਾ ਤਾ, ਫਿਰ ਮੈਂ ਬਰਫੀਆਂ ਦਾ ਡੱਬਾ ਲਿਆਈ ਆਉਂਦੇ ਹੋਏ। ਤੇ ਰਮਨੇ ਨੇ ਕਿਹਾ ਤਾ ਜਿੱਥੇ ਤੇ ਮੇਰੀ ਫੇਵਰੇਟ ਦੁਕਾਨ ਹੈ ਨਾ ਹਲਵਾਈ ਦੀ, ਉੱਥੇ ਤੇ ਲੈ ਕੇ ਆਈ, ਉੱਥੇ ਦੀ ਉਹਨੂੰ ਚੀਜ਼ਾਂ ਬਹੁਤ ਪਸੰਦ ਨੇ, ਨਾਲੇ ਪਿਓਰ ਹੁੰਦੀਆਂ ਨੇ। ਮਹਿਮਦਪੁਰ ਮਹਿਮਦਪੁਰ ਵਾਲਿਆਂ ਦਾ ਹੋਟਲ ਬਡਾਲੀ ਤੋਂ ਆਇਆ ਇਹ ਡੱਬਾ।
ਲਾ ਲਓ ਜੀ, ਅਸੀਂ ਚੱਲੇ ਗੁਰਦੁਆਰੇ। ਆ ਜਾਓ, ਆ ਜਾਓ, ਆ ਜਾ। ਅੱਜ ਗੁਰਦੁਆਰੇ ਵਾਲੇ ਜਾਣ ਵਾਲੇ ਪੂਰਾ ਮੇਲਾ ਲੱਗ ਗਿਆ ਸੀ, ਸਾਰੇ ਗੁਰਦੁਆਰਾ ਸਾਹਿਬ ਚੱਲੇ ਇਕੱਠੇ ਹੋ ਕੇ।
ਸਾਰੇ ਨੀ, ਸਾਰੇ ਨੀ।
ਸ਼ਾਮ ਦੇ ਸਾਢੇ ਛੇ ਹੋ ਗਏ, ਰੋਟੀ ਰੂਟੀ ਲਾਇਆ ਏ।
ਮਾਰਿਆ। ਇੱਕ ਤਾਂ ਸਾਡਾ ਭਾਈ ਫੋਟੋਗ੍ਰਾਫਰ ਇਹੋ ਜਿਹਾ ਏ, ਇੱਕ ਦਾ ਜਾ।
ਇੱਧਰ ਫੋਟੋਆਂ ਖਿੱਚ ਹੋ ਰਹੀਆਂ ਨੇ। ਦਿਲਪ੍ਰੀਤ,
ਦਿਲਪ੍ਰੀਤ ਰੋਟੀ ਬਣਾ ਰਹੀ ਹੈ, ਉਹ ਵੀ ਕਹਿੰਦਾ ਹੀ ਨਹੀਂ। ਮੈਂ ਵੀ ਜਾ ਉਹ ਵੀ ਜਾਇਆ, ਕਿੰਨੀ ਰੋਟੀ ਰਹਿ ਗਈ ਪੁੱਛਿਆ।
ਫਿਰ ਉਹਨੂੰ ਵੀ ਲੈ ਕੇ ਜਾਣਾ ਨਾਲ। ਜਾ ਬੁਲਾ ਲਿਆ ਦੀਦੀ ਨੂੰ।
ਇੱਕ ਕੰਮ ਕਰੀ, ਸਾਡੇ ਵਾਲੀ ਰਸੋਈ ਚ ਜਾ ਕੇ ਆਈ, ਗੈਸ ਵਾਲੀ ਦੇਖ ਕੇ ਦੀਦੀ ਕਰ ਮੈਂ ਜਾਵਾਂਗੇ ਮੰਮੀ ਨੂੰ ਅੰਦਰੋਂ ਬਣਾਇਆ।
ਆ ਜਾਓ, ਆ ਜਾਓ। ਸੱਚ ਭੂਆ ਰਹਿ ਗਈ। ਹਾਂ ਭਾਈ, ਇਹ ਭੂਆ ਰਹਿ ਗਈ ਫੋਟੋ ਚੋਂ ਤਾਂ ਮਿਹਨਤੀ।
ਚੁੱਪੂ ਚੁੱਪੂ ਚੁੱਪ ਚੁੱਪੂ ਚੁੱਪੂ ਚੁੱਪ।
ਅੱਜ ਕਿੰਨੇ ਜਣੇ ਹੋ ਗਏ ਗੁਰਦੁਆਰੇ ਜਾਣ ਵਾਲੇ?
ਦੇਖੇ ਇਹਨੂੰ ਗਰਮੀ ਲੱਗ ਰਹੀ ਹੈ, ਪੂਰਾ ਨਹੀਂ ਗਰਮੀ ਮੰਨਦੀ। ਮੈਂ ਤਾਂ ਬਹੁਤ ਆ ਰਹੀ। ਉਹ ਦੇਖੋ, ਖਾਣ ਤੇ ਨਹੀਂ ਮੰਨਦੀ ਇਹ ਪੂਰਾ ਨਹੀਂ। ਆ ਤਾਂ ਜਮੀ ਨਹੀਂ ਮੰਨਦਾ, ਆ ਜਮੀ ਨਹੀਂ ਮੰਨਦਾ।
ਉਹ ਯੂ ਵੀ ਉਹਦੇ ਨਾਲ ਰਹਿ, ਭੱਜ ਉਹਦੇ ਕੋਲ, ਮੋਟਰਸਾਈਕਲ ਆ ਰਿਹਾ ਏ,
ਕਟਿੰਗ ਵਾਲੇ।
ਇਹਨੂੰ ਫੜ ਲਾ।
ਫੜ ਕੇ ਰੱਖ ਲੈ ਇਹਨੂੰ। ਚਲੋ ਆਪਾਂ ਚੱਲੀਏ ਗੁਰਦੁਆਰੇ। ਤੇ ਦਿਲਪ੍ਰੀਤ ਰਹਿ ਗਈ, ਉਹਨੂੰ ਭੂਆ ਲੈ ਕੇ ਆਊ ਪਿੱਛੇ ਪਿੱਛੇ।
ਰੋਟੀ ਬਣਾ ਰਹੀ ਆ। ਛਨ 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 ਛਨ।
ਆ ਨਾ ਗਰਮੀ ਚ ਮਾੜਾ ਜਿਹਾ ਤਲਿਆ ਹੋਇਆ ਖਾ ਲਾ, ਜਦੀ ਨਿਕਲ ਜਾਂਦੇ ਨੇ।
ਬੀਬੀ ਹਾਕ ਮਾਰੀ ਹੈ ਤੈਨੂੰ।
ਰੋਜ਼ ਸਾਡੇ ਤੇ ਮੈਂ ਪਾ ਗਿਆ ਆਪਣੇ ਲੋਟੀ ਫਿਰ ਟੱਕ ਕੇ ਰੋਟੀ ਬਣਾ ਕੇ ਸਿੱਧਾ ਹੱਥ ਇਹ ਕਮਰੇ 'ਚ ਨਹੀਂ ਜਾਂਦੀ ਫਿਰ, ਜੇ ਕਮਰੇ 'ਚ ਬਹਿ ਜਾ ਕੇ ਫਿਰ ਮੈਨੂੰ ਨਹੀਂ ਜਾਂਦਾ।
ਨਾ ਮੈਂ ਨਹਾ ਧੋ ਕੇ ਆ ਫਿਰ ਕੁੜਤਾ ਪਾ ਲਿਆ ਜਿਹੜਾ ਅੱਗੇ ਉੱਥੇ ਪਾਉਂਦੀ ਹੁੰਦੀ ਸੀ ਮੈਂ ਬੀਬੀ ਉਹਨਾਂ ਕੋਲ ਸੁਹਾਣੇ। ਤੇ ਮੈਂ ਨਾ ਬਣਾ ਰਹੀ ਹਾਂ ਹੁਣ ਇੱਧਰ ਮੈਗੀ, ਕਿਉਂਕਿ ਅੱਜ ਆਏ ਨੇ, ਰਾਵੀ ਆਈ ਹੋਈ ਆ ਤੇ ਅਮਨ ਆਈ ਹੋਈ ਆ। ਅਮਨ ਉੱਧਰ ਜਿਹੜੀ ਗਿੱਲ ਭੂਆ ਉਹਨਾਂ ਦੀ, ਉਹ ਗਿੱਲ ਭੂਆ ਦੀ ਕੁੜੀ ਆ, ਉਹ ਉਹਨਾਂ ਦਾ ਮੁੰਡਾ, ਸਾਰੇ। ਮੈਂ ਕਿਹਾ ਚੱਲ ਇੱਧਰ ਨਵੂ ਵੀ ਆ, ਨਵੂ ਕਹਿੰਦੀ ਮੈਗੀ ਖਾਣੀ, ਮੈਂ ਕਿਹਾ ਚੱਲ ਸਾਰਿਆਂ ਦੀ ਉਹ ਬਣਾ ਲੈਂਦੀ ਆ, ਸਾਰੇ ਖਾ ਲੈਣਗੇ ਥੋੜ੍ਹੀ ਥੋੜ੍ਹੀ ਮੈਗੀ, ਬੱਚੇ ਵੀ ਖਾ ਲੈਣਗੇ ਸਾਰੇ। ਤੇ ਮੈਂ ਨਾ ਬਣਾ ਲਈ ਮੈਗੀ, ਪੰਜਾਹ ਰੁਪਏ ਦੇ ਪੈਕਟ ਮੰਗਾਈ ਆ ਮੈਂ ਪੰਜ। ਤੇ ਊਂ ਤਾਂ ਊਂ ਤਾਂ ਮੈਂ ਤਾਂ ਹੁਣ ਖਾਂਦੀ ਨਹੀਂ ਹੈਗੀ, ਕਿਉਂਕਿ ਮੈਂ ਨਾ ਮੈਗੀ ਮੂਗੀ ਬਹੁਤ ਘੱਟ ਖਾਣ ਲੱਗ ਗਈ, ਬਿਲਕੁਲ ਹੀ। ਲਓ ਜੀ, ਆਪਾਂ ਲਾ ਲਈਏ ਤੜਕਾ। ਤੇ ਮੇਰੀ ਨਣਦ ਉਹ ਨਹੀਂ ਤਾਂ ਗਏ ਹੋਏ ਨੇ ਅੱਜ ਭੂਆ ਕੋਲੇ, ਉੱਥੇ ਉਹਨਾਂ ਨੂੰ ਮਿਲਣ, ਇਸ ਕਰਕੇ ਫਿਰ ਮੈਂ ਨਹੀਂ ਗਈ ਹੈਗੀ। ਅਸੀਂ ਜਾਣਾ ਤਾਂ ਅਸੀਂ ਵੀ ਤਾਂ ਚੱਲ ਛੁੱਟੀਆਂ ਹੋਈ ਵੀ ਹਨ ਵੀ ਜਾ ਆਉਂਦੇ ਹਾਂ। ਯੂਵੀ ਦੇ ਨਾ ਆਧਾਰ ਕਾਰਡ ਦਾ ਇੱਕ ਚੱਕਰ ਪੈ ਗਿਆ ਸੀਗਾ, ਉਹ ਫਿਰ ਹੁਣ ਇਹਦਾ ਆਧਾਰ ਕਾਰਡ ਦੁਬਾਰੇ ਬਣਵਾਇਆ ਏ ਅੱਜ, ਕਿਉਂਕਿ ਦਸ ਦਿਨ ਹੋ ਗਏ ਸਾਨੂੰ ਫੋਨ ਆਉਂਦੇ ਨੂੰ ਮੇਰਾ ਆਧਾਰ ਕਾਰਡ ਬਣਵਾਉਣਾ। ਇਸ ਕਰਕੇ ਮੈਂ ਅੱਜ ਫਿਰ ਇਹਦੇ ਆਧਾਰ ਕਾਰਡ ਕਰਕੇ, ਪਹਿਲਾਂ ਯੂਵੀ ਨੇ ਵੀ ਜਾਣਾ ਤਾਂ ਫਿਰ ਇਹ ਆਪਣੇ ਆਧਾਰ ਕਾਰਡ ਕਰਕੇ ਮੈਂ ਭੇਜਿਆ ਨਹੀਂ ਹੈਗਾ ਵੀ ਅੱਜ ਇਹਦਾ ਕੰਮ ਕਰਾਉਣਾ, ਕਿਉਂਕਿ ਮੈਡਮ ਨਾ ਰੋਜ਼ ਫੋਨ ਕਰਦੀ ਆ ਰੋਜ਼, ਇਸ ਕਰਕੇ ਫਿਰ ਇਹਦੀ ਦਾਦੀ ਮੰਮਾ ਕਹਿੰਦੀ ਵੀ ਆਪਾਂ ਆਪਾਂ ਜਾਵਾਂਗੇ, ਕਿਉਂਕਿ ਮੰਮੀ ਨੇ ਵੀ ਜਾਣਾ ਵੀ ਆਪਾਂ ਇਕੱਠੇ ਜਾਵਾਂਗੇ, ਬਾਅਦ 'ਚ ਜਾ ਕੇ ਆਵਾਂਗੇ, ਵੀ ਆਧਾਰ ਕਾਰਡ ਬਣ ਜੇ, ਨਾਲੇ ਦੋ ਚਾਰ ਦਿਨ ਤੱਕ ਚਲੇ ਜਾਵਾਂਗੇ ਵੀ ਭੂਆ ਉਹਨਾਂ ਕੋਲ, ਕਿਉਂਕਿ ਭੂਆ ਛੁੱਟੀਆਂ ਹੋਈ ਵੀਆਂ ਸੀਗੀਆਂ। ਭੂਆ ਨੇ ਫਿਰ ਜਦ ਮੈਂ ਸੋਹਾਣੇ ਗਈ ਸੀ ਜਦ ਕਿਹਾ ਤਾਂ ਵੀ ਜਦ ਤੂੰ ਸੋਹਾਣੇ ਤੋਂ ਵਾਪਸ ਆ ਜਾਏਂਗੀ ਫਿਰ ਫੰਮਣ ਨਾਲ ਜ਼ਰੂਰ ਆਈ। ਫਿਰ ਸਵੇਰੇ ਸਿਮਨਜੋਤ ਵੀ ਕਹਿ ਰਿਹਾ ਤਾਂ, ਜਾਗਵੀਰ ਵੀ ਕਹਿ ਰਿਹਾ ਤਾਂ ਵੀ ਭਾਬੀ ਤੂੰ ਵੀ ਆਈ ਹਨਾ। ਮੈਂ ਕਿਹਾ ਕੋਈ ਨਾ, ਮੈਂ ਬਾਅਦ ਚ ਆਊਂਗੀ ਵੀ ਦੋ ਚਾਰ ਦਿਨ ਤੱਕ, ਵੀ ਮੰਮੀ ਵੀ ਆਊਗੀ, ਵੀ ਅਸੀਂ ਆਵਾਂਗੇ। ਉਹ ਕਹਿੰਦੇ ਫਿਰ ਠੀਕ ਆ। ਹੁਣ ਮੈਂ ਬਣਾਦਾ ਮੈਗੀ ਯਾਰ, ਨਵੂ ਨੂੰ ਲੱਗੀ ਪਈ ਹੈ ਮੈਗੀ ਦੀ। ਉਹ ਉੱਥੇ ਨਿਮਰਤ ਤੇ ਵੀ ਲੱਗੀ ਜਾਂਦਾ, ਉਰੇ ਨਵੂ ਤੇ ਲੱਗੀ ਜਾਂਦਾ। ਬਈ ਗਰਮੀ ਚ ਆਹ ਸਮਾਨ ਨਾ ਨਿਆਣਿਆਂ ਨੂੰ ਤਾਂ ਪਚੀ ਜਾਂਦਾ ਆ, ਦੇਖੋ ਨਿਆਣਿਆਂ ਨੂੰ ਤਾਂ ਪਚੀ ਜਾਂਦਾ ਏ, ਪਰ ਬਣਾਉਣਾ ਬਹੁਤ ਔਖਾ, ਖਾਣਾ ਸੌਖਾ ਪਰ ਖਾਣਾ ਮੇਰੇ ਵਰਗੇ ਨੂੰ ਵੀ ਔਖਾ, ਜਿਹੜੇ ਜਿਨ੍ਹਾਂ ਤੋਂ ਵਿਚਾਰਿਆਂ ਦੇ ਅੰਦਰ ਜਾਂਦਾ ਨਹੀਂ ਉਹਨਾਂ ਨੂੰ ਵੀ ਔਖਾ। ਨਾ ਮੈਂ ਗੱਲ ਕਹਿਣੀ ਸੀਗੀ, ਮੈਂ ਨਾ ਸੋਹਾਣੇ ਜ਼ਿਆਦਾਤਰ ਇਹ ਵਾਲਾ ਕੁੜਤਾ ਪਾ ਕੇ ਰੱਖਦੀ ਸੀਗੀ ਪਲਾਜ਼ੋ ਨਾਲ, ਤੇ ਵੀ ਮਤਲਬ ਕਾਟਨ ਦਾ ਇਹ ਮੈਨੂੰ ਬੜਾ ਵਧੀਆ ਲੱਗਦਾ ਹੈ ਬਿਲਕੁਲ ਹਨਾ। ਤੇ ਜਿਹੜੇ ਨੂੰ ਜਿਹੜਾ ਦੇਖੋ ਜਿਹੜੀ ਚੀਜ਼ ਆਪਾਂ ਨੂੰ ਸਭ ਨੂੰ ਬਹੁਤ ਪਸੰਦ ਹੁੰਦੀ ਹੈ, ਸੂਟ ਹੋਵੇ ਕੁਛ ਵੀ, ਉਹ ਆਪਾਂ ਜ਼ਿਆਦਾ ਪਾ ਕੇ ਰੱਖਦੇ ਹਾਂ ਹਨਾ। ਭੂਆ ਰੇ ਬੈਠ ਜਾਓ, ਅੱਛਾ ਅੰਦਰ ਬਹਿ ਜਾਓ, ਅੰਦਰ ਆ ਮੰਜੀ, ਮੈਂ ਅੰਦਰ ਬਹਿ ਜਾਓ, ਮੈਗੀ ਬਣਾ ਰਹੀ ਹਾਂ, ਅੰਦਰ ਬਹਿ ਜਾਓ, ਮੰਜੀ ਲੈ। ਸਾਰੇ ਨਾ ਰਾਵੀ ਉਹਨੀ ਅੰਦਰ ਬੈਠੇ ਵੇ, ਗੱਲੂ ਨਹੀਂ ਬਾਹਰ ਬੈਠੇ, ਤੇ ਹੁਣ ਉਹਨਾਂ ਨੂੰ ਕਿਹਾ ਵੀ ਅੰਦਰੇ ਬਹਿ ਜਾਓ ਏਸੀ 'ਚ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਮੈਂ ਨਾ ਦੇਖੋ ਉਰੇ ਵੀ ਨਹੀਂ ਹੁਣ ਚੁੰਨੀ ਲਈ ਵੀ ਹੈ ਨਾ, ਤੇ ਮੈਨੂੰ ਕਮੈਂਟ ਆਇਆ ਸੀਗਾ ਵੀ ਤੁਸੀਂ ਚੁੰਨੀ ਕਿੱਥੇ ਗਈ। ਚੁੰਨੀ ਹੁਣ ਦੇਖੋ ਹਰ ਟਾਈਮ ਗਰਮੀ ਹੁੰਦੀ ਹੈ, ਵੀ ਇੱਧਰ ਆ ਜਾਓ, ਐਡੀ ਦੂਰ ਨਾ ਜਾਓ। ਹਰ ਟਾਈਮ ਆਪਾਂ ਉਹ ਨਹੀਂ ਕਰਦੇ ਹੈਗੇ, ਗਰਮੀ ਹੁੰਦੀ ਆ, ਆਪਾਂ ਇੱਕ ਪੇਕਾ ਘਰ ਹੀ ਹੁੰਦਾ ਜਿੱਥੇ ਆਪਾਂ ਨਾ ਚੁੰਨੀ ਸਿਰ 'ਤੇ ਘੱਟ। ਦੇਖੋ ਜੋ ਵੀ ਮੇਰਾ ਹੁੰਦਾ, ਮੈਂ ਮਤਲਬ ਲਾਈਫ ਹੁੰਦੀ ਹੈ, ਮੈਂ ਤੁਹਾਨੂੰ ਸਾਰੀ YouTube 'ਤੇ ਦਿਖਾਉਂਦੀ ਹਾਂ, ਕੋਈ ਝੂਠ ਫਰੇਬ ਤਾਂ ਹੈ ਨਹੀਂ ਹੈ ਨਾ। ਜੋ ਵੀ ਚਲੋ ਕੁਝ ਗੱਲਾਂ ਜਿਹੜੀਆਂ ਹੁੰਦੀਆਂ ਆਪਾਂ ਸੋਸ਼ਲ ਮੀਡੀਆ 'ਤੇ ਨਹੀਂ ਕਰਨ ਦੀ ਆਪਾਂ ਹੈ ਨਾ, ਕਿਉਂਕਿ ਉਹ ਆਪਣੇ ਲਈ ਕੋਈ ਅਹਿਮੀਅਤ ਨਹੀਂ ਰੱਖਦੀਆਂ, ਤੇ ਮੈਂ ਉਹ ਕਰਦੀ ਨਹੀਂ ਹੈਗੀ। ਇਸ ਕਰਕੇ ਨੇ ਵੀ ਤੁਸੀਂ ਚੁੰਨੀ ਕਿਉਂ ਨਹੀਂ ਲੈ ਰਹੇ ਇੱਥੇ ਸਿਰ 'ਤੇ, ਇਸ ਲਈ ਨਹੀਂ ਲੈ ਰਹੀ ਕਿਉਂਕਿ ਉੱਥੇ ਮੈਂ ਆਪਣੇ ਮਾਂ ਬਾਪਾਂ 'ਚ ਬੈਠੀ ਸੀਗੀ, ਮੇਰੇ ਆਪਣੇ ਤਾਈ ਚਾਚੇ ਸੀਗੇ ਹੈ ਨਾ, ਜਿਨ੍ਹਾਂ ਨਾਲ ਬਚਪਨ 'ਚ ਅਸੀਂ ਇਕੱਠੇ ਰਹੇ ਹਾਂ, ਪਲੇ ਆ ਜਿਨ੍ਹਾਂ 'ਚ ਹੈ ਨਾ। ਇੱਦਾਂ ਦੀ ਐਡੀ ਕੋਈ ਗੱਲ ਨਹੀਂ ਹੁੰਦੀ ਹੈਗੀ ਚੁੰਨੀ ਨਾ ਲੈਣਾ ਹੈ ਨਾ। ਉਰੇ ਵੀ ਦੇਖੋ ਹੁਣ ਮੈਂ ਚੁੰਨੀ ਦੇ ਬਿਨਾਂ ਖੜ੍ਹੀ ਹਾਂ, ਗਰਮੀ ਆ ਰਹੀ ਹੈ, ਇੰਨੀ ਗਰਮੀ ਹੋ ਰਹੀ ਹੈ ਜ਼ਿਆਦਾ। ਪਰਿਵਾਰ 'ਚ ਆਪਣੇ ਹੀ ਹੈ, ਕੋਈ ਬੇਗਾਨਾ ਨਹੀਂ ਹੁੰਦਾ ਹੈ ਨਾ। ਔਰ ਆਪਾਂ ਹੁਣ ਕੀ ਬਾਹਰ ਜਾ ਕੇ ਦੇਖੋ ਲੋਕਾਂ ਦੇ ਬਾਹਰ ਨਹੀਂ ਚੁੰਨੀਆਂ ਹੁੰਦੀਆਂ, ਆਪਾਂ ਤਾਂ ਘਰ ਉਤਾਰ ਦਿੰਦੇ ਹਾਂ ਮਾੜੀ ਮੋਟੀ, ਲੋਕਾਂ ਦੇ ਤਾਂ ਬਾਹਰ ਵੀ ਨਹੀਂ ਹੁੰਦੀਆਂ ਹੈਗੀਆਂ ਹੈ ਨਾ। ਗਰਮੀ ਹੈ ਮਾੜੀ ਮੋਟੀ, ਆਪਾਂ ਉਤਾਰ ਹੀ ਦਿੰਦੇ ਹਾਂ। ਚਲੋ ਮੈਂ ਬਣਾ ਲਾਂ, ਯੂਵੀ ਵੀ ਵਿਚਾਰਾ ਗਰਮੀ ਨਾਲ ਭਿੱਜ ਗਿਆ।
ਲੈ ਲੈ ਲੈ
ਆ ਉਹਦੀਆਂ ਚੱਕ ਲਓ,
ਆ ਦੇ।
ਆ ਲੈ ਲੈ ਪੁੱਤ।
ਗਰਮ ਬਹੁਤ ਆ।
ਲੈ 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 ਥੋੜੀ ਜਿਹੀ ਤਾਂ ਲੈ ਲੈ,
ਮੈਂ ਨਹੀਂ ਖਾਣੀ। ਨਾ, ਸੱਚੀ ਨਹੀਂ ਖਾਣੀ, ਨਿਆਣਿਆਂ ਨੂੰ ਦੇ ਦੇ।
ਲੈ ਲਾ।
ਨਾ ਦੀਦੀ,
ਥੋੜੀ ਜਿਹੀ ਲੈ ਲੈ
ਨਾ ਨਾ ਦੇ ਦੇ,
ਚਾਹ ਪੀ
ਨਾ ਬੁਆ
ਮੈਂ ਤਾਂ ਚਾਹ ਪੀ
ਲਈ,
ਤੇਰੀ ਪਲੇਟ ਵਾਲੀ ਚੱਕ
ਲਈ।
ਚਾਹ ਪੀ ਲਈ,
ਲੈ ਲਓ।
ਚਾਹ ਪੀ ਲਈ। ਨਿਆਣਿਆਂ ਨੂੰ ਦੇ ਦੋ, ਨਿਆਣਿਆਂ ਦੇ ਖਾਣ ਵਾਲੀ ਚੀਜ਼ ਆ।
ਲੈ ਲੈ।
ਬਿਨਾਂ ਪਾਣੀ ਤੇ ਹੀ ਭੱਜ ਜਾਣਾ।
ਇੱਕ ਪੇਠਾ ਕੀ ਹੈ?
ਭਰਿੰਡੀਆਂ ਨੀਚੇ ਥੋੜੀ ਜਿਹੀ।
ਭਰਿੰਡ ਪਈਆਂ ਮੁੱਕ ਗਿਆ ਮੈਂ ਭਰਿੰਡਿਆਂ ਤਾਂ।
ਨਾਲੇ ਕਿਤੇ ਉਹਨੂੰ
ਹੈ ਆਓ ਉਸੇ ਨੂੰ ਦਊਂਗੀ।
ਭਰਿੰਡੀਆਂ।
ਹਾਂ।
ਅੱਛਾ।
ਆਪ ਉਹ ਤੇ ਰੱਖ ਦੂੰਗੀ, ਉਹ ਫੇਰ ਹੋਰ ਹੋ ਜਾਣਗੇ, ਚਾਰ ਕੁ ਹੋਰ ਦੇ ਦਾਂਗੇ।
ਹਾਂ, ਪੇਠੇ ਤਾਂ ਬਈ ਬਹੁਤ ਲੱਗ ਰਹੇ ਆ, ਵਧੀਆ ਲੱਗ ਰਿਹਾ। ਉਹ ਸ਼ਿਮਲਾ ਮਿਰਚ ਹੈ ਪਿੱਛੇ।
ਇੱਕੋ ਬੈਠਾ।
ਅੱਛਾ, ਨਾ ਉਹ ਪਿੱਛੇ ਸ਼ਿਮਲਾ ਮਿਰਚ ਹੈ।
ਹਾਂ, ਆ ਹੈ।
ਘੀਆ ਦੀ ਬੇਲ ਵੀ ਪਸਰ ਗਈ, ਫੈਲ ਗਈ। ਘੀਆ ਦੀ ਬੇਲ ਵੀ ਫੈਲ ਗਈ ਕਿੰਨੀ ਮਾਂ।
ਅੱਗੇ ਬੈਠੇ।
ਗਲ ਗਏ, ਨਜ਼ਰ ਲੱਗ ਗਈ ਹੈ ਨਾ।
ਨਾ ਨਾ, ਜਦੋਂ ਕਾਹਨੂੰ ਜਾਂ ਪੂਰੇ ਕਰਕੇ ਗਲ ਗਏ।
ਅੱਛਾ,
ਆ ਵੀ ਪਤਾ ਨੀ ਕਿਵੇਂ ਰਹਿ ਗਿਆ।
ਬਚ ਗਿਆ।
ਹੂੰ।
ਚੱਲ
ਆ ਕੀ ਹੈ ਵਿਚਾਰੇ ਚਾਰ ਬਸ।
ਰੱਖ ਦੋ।
ਲੈ ਉੱਥੇ ਧਰਦੀ ਤਾਂ।
ਤਰਾਂ ਆ ਸੋਮਵਾਰ ਮੰਗਲਵਾਰ ਦਾ।
ਮੈਂ ਕਹਿੰਦਾ ਹੈ ਨਹੀਂ ਮੀਂਹ ਅਠਾਈ ਤਰੀਕ ਤੱਕ।
ਨਾ, ਸੋਮਵਾਰ ਮੰਗਲਵਾਰ ਹੈ।
ਆ ਉਹ ਸ਼ਰਟ ਹੈ। ਕਮੀਜ਼।
ਇਹ ਕਿੱਥੇ ਆਈ ਹੈ ਉੜ ਕੇ?
ਆ ਦੇਖਿਆ ਗਿਰੀ ਫਿਰਦੀ।
ਫਿਰ ਥੱਲੇ ਆ ਗਈ ਹੋਣੀ।
ਹਾਂ।
ਮੇਰਾ ਨਾ ਗਲਾ ਸੈੱਟ ਹੋਣ ਚ ਨਹੀਂ ਆ ਰਿਹਾ, ਗਲਾ ਹਜੇ ਵੀ ਮੇਰਾ ਇੰਨੀ ਭਾਰੀ ਆਵਾਜ਼ ਕਰ ਰਿਹਾ। ਇਹ ਬਾਹਰ ਧਰ ਕੇ ਆਏ ਆ ਆਲੂ ਉਬਲਣੇ ਚੁੱਲ੍ਹੇ ਤੇ। ਅੱਜ ਬਣਾਵਾਂਗੇ ਆਲੂ ਵਾਲੇ ਪਰੌਂਠੇ। ਆ ਯੂਵੀ ਦੀ ਕਮੀਜ਼ ਨਾ ਕੱਲ੍ਹ ਮੈਂ ਕੱਪੜੇ ਉੱਪਰ ਸੁੱਕਣੇ ਪਾ ਕੇ ਆਈ ਤੀ, ਹਵਾ ਸ਼ਾਮ ਨੂੰ ਇੰਨੀ ਤੇਜ਼ ਆ ਗਈ, ਯੂਵੀ ਦੀ ਕਮੀਜ਼ ਉੱਡ ਕੇ ਥੱਲੇ ਆ ਗਈ ਹੋਣੀ। ਤੇ ਬਾਕੀ ਕੱਪੜੇ ਤਾਂ ਮੈਂ ਰਾਤ ਨੂੰ ਉਤਾਰ ਲਿਆਈ ਤੀ, ਮੈਨੂੰ ਆਹ ਕਮੀਜ਼ ਤਾਂ ਯਾਦ ਹੀ ਨਹੀਂ ਰਹੀ ਵੀ ਮੈਂ ਧੋਈ ਵੀ ਹੈ। ਮੇਰਾ ਗਲਾ ਨਹੀਂ ਸੈੱਟ ਹੋ ਰਿਹਾ। ਇੱਥੇ ਆ ਕੇ ਨਾ ਮੈਂ ਠੰਡਾ ਪਾਣੀ ਪੀਣ ਲੱਗ ਗਈ। ਮੈਂ ਨਾ ਗਰਮੀ 'ਚ ਠੰਡਾ ਪਾਣੀ ਕਦੇ ਨਹੀਂ ਪੀਂਦੀ ਤੀ, ਐਤਕੀ ਤਾਂ ਪਤਾ ਨਹੀਂ ਬਾਹਲੀ ਉਹ ਠੰਡੇ ਪਾਣੀ ਦੀ ਅੱਗ ਲੱਗ ਰਹੀ ਹੈ, ਬਹੁਤ ਪੀਂਦੀ ਹਾਂ ਮੈਂ, ਬਹੁਤ ਜ਼ਿਆਦਾ। ਚਲੋ ਜੀ, ਹੁਣ ਆਲੂ ਤਾਂ ਉਬਲਣੇ, ਬਸ ਝਾੜੂ ਪੋਚਾ ਲਾ ਦਈਏ। ਲਾਈਟ ਗਈ ਹੋਈ ਆ, ਰੋਜ਼ ਭੱਜ ਜਾਂਦੀ ਆ। ਹੁਣ ਝਾੜੂ ਪੋਚੇ ਤੋਂ ਬਾਅਦ ਰੋਟੀ ਲਾਵਾਂਗੇ। ਲਓ ਜੀ, ਅੱਜ ਦਾ ਆਪਣਾ ਵਲੌਗ ਜਿਹੜਾ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਤੇ ਇੱਥੇ ਨਾ ਮੇਰੀ ਨਣਦ ਸਵੇਰੇ ਸਵੇਰੇ ਸਾਜਰੇ ਰੋਜ਼ ਜਿੱਦਣ ਦੀ ਆਈ ਹੈ ਸਾਰਿਆਂ ਦੇ ਸਿਰ ਵਾਹ ਦਿੰਦੀ ਹੈ, ਸਾਰੇ ਜਵਾਕਾਂ ਦੇ ਇਕੱਠੇ ਕਰਕੇ। ਪਹਿਲਾਂ ਉਹਨਾਂ ਨੂੰ ਨਹਾਉਣ ਨੂੰ ਕਹਿ ਦਿੰਦੀ ਹੈ, ਬਾਅਦ 'ਚ ਉਹਨਾਂ ਦੇ ਸਭ ਦੇ ਸਿਰ ਵਾਹ ਦਿੰਦੀ ਹੈ। ਤਾਂ ਕਰਕੇ ਮੈਂ ਨਾ ਇਹਨੂੰ ਛੇੜ ਰਹੀ ਸੀ, ਮੇਰੀ ਆਵਾਜ਼ ਨਹੀਂ ਆਈ ਵੀ ਜਦ ਤੂੰ ਚਲੇ ਜਾਏਂਗੀ ਬਾਅਦ 'ਚ ਸਿਰ ਕੌਣ ਵਾਹੂਗਾ ਵੀ, ਕਿਉਂਕਿ ਫਿਰ ਤਾਂ ਇਹਨਾਂ ਦੇ ਜਵਾਕਾਂ ਦੇ ਸੰਝ ਤੱਕ ਸਾਡੇ ਤੋਂ ਸਿਰ ਹੀ ਨਹੀਂ ਬਹਿੰਦੇ ਹੈਗੇ, ਨਾ ਨਹਾਉਣਾ ਧੋਣਾ ਹੁੰਦਾ, ਨਾ ਇਹਨਾਂ ਦੇ ਸਿਰ ਬਹਿੰਦੇ। ਵੀ ਹੁਣ ਤੂੰ ਸਾਜਰੇ ਸਾਜਰੇ ਆਪਣੀ ਜ਼ਿੰਮੇਵਾਰੀਆਂ ਸਾਰੀਆਂ ਪੂਰੀ ਕਰ ਦਿੰਦੀ ਹੈ ਜਿੱਦਣ ਦੀ ਆਉਂਦੀ ਹੈ ਨਾ। ਇਹ ਇੱਧਰ ਨਾ ਸ਼ਬਦਵੀਰ ਸਾਰਿਆਂ ਦੇ ਨਾ ਮਤਲਬ ਕੋਈ ਚੀਜ਼ ਤੋੜ ਦਿੰਦਾ ਤੇ ਕਦੇ ਕੋਈ ਹੱਸ ਰਹੇ ਤੇ ਇਹਨੂੰ ਵੀ ਤੇਰੇ ਦਾਦੂ ਨੂੰ, ਦਾਦੂ ਦੇ ਕੋਲ ਜਾਵਾਂਗੇ, ਸਾਰੇ ਤੇਰੇ ਗੱਲਾਂ ਚੱਕ ਕੇ ਲਿਆਵਾਂਗੇ, ਨਾਲ ਦਾਦੂ ਦੇ ਪੈਸੇ ਲੈ ਕੇ ਆਵਾਂਗੇ, ਸਾਰੇ ਗੇਟਾਂ ਦੇ ਕੁੰਡੇ ਕਾਂਡੇ ਲਵਾ ਕੇ ਜਾਵਾਂਗੇ ਜਿਹੜੇ ਤੂੰ ਹੁਣ ਤੋੜ ਕੇ ਜਾਂਦਾ ਏ। ਅਤੇ ਲਓ ਜੀ, ਆਪਾਂ ਜਿਹੜਾ ਵਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਅਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਤੁਸੀਂ ਅੱਜ ਕੱਲ੍ਹ ਵਲੌਗਾਂ ਨੂੰ ਮੇਰੇ ਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਸਾਰੀ ਫੈਮਿਲੀ।
ਜਾਵੇ।
ਹੂੰ।
ਨਾ ਕੱਲ ਦੀ ਗੱਲ ਨਹੀਂ ਪਹਿਲਾਂ
ਕੱਲ ਵੀ ਖਾਈ ਤੀ ਮੈਗੀ।
ਤਾਂ ਮੈਂ ਹਾਸੀ ਚ ਮੈਂ ਹਾਸੀ ਚ ਕਹਿ ਤਾ, ਮੈਂ ਮੇਰੇ ਕੋਲ ਤਾਂ ਪੈਸੇ ਹੈ ਹੀ ਨਹੀਂ।
ਕੱਲ ਖਾਈ ਤੀ। ਹੂੰ। ਹਾਂ।
ਮੈਂ ਮੇਰੇ ਕੋਲ ਤਾਂ ਪੈਸੇ, ਤੂੰ ਮੈਨੂੰ ਨਾਨੀ ਸਾਈਕਲ ਦੇ ਦੇ, ਮੈਂ ਮੇਰੇ ਦਾਦੂ ਤੇ ਫੜ ਲਿਆਉਣਾ ਕਹਿੰਦਾ।
ਹੈਂ। ਆ ਕਹਿੰਦਾ।
ਮੈਨੂੰ ਸਾਈਕਲ ਦੇ ਦੇ ਕਹਿੰਦਾ, ਮੈਂ ਹੁਣ ਫੜ ਲੈਣਾ ਮੇਰੇ ਦਾਦੂ ਤੇ ਜਾਏ।
ਸਾਈਕਲ ਲੈ ਕੇ ਤਾਂ ਤੂੰ ਅਸ਼ਮਣੀ ਦੀ ਦੁਕਾਨ ਵੀ ਚਲੇ ਜਾਂਦਾ।
ਮੈਂ ਲੈਣ ਜਾ ਰਿਹਾ ਮੈਗੀ, ਕਹਿੰਦਾ ਮੈਨੂੰ ਪੈਸੇ ਦੇ ਦੇ ਗਿਆ।
ਹੂੰ।
ਮੈਗੀ ਨਹੀਂ, ਪੈਸੇ ਲੈਣ ਜਾ ਰਹੇ ਹਾਂ।
ਨਾ ਮੈਗੀ ਲੈਣ ਜਾ ਰਹੇ ਤੇ ਮੈਨੂੰ ਕਹਿੰਦਾ ਪੈਸੇ ਮੇਰੇ ਦਾਦੂ ਦੇ ਲਿਆਉਣਾ ਕਹਿੰਦਾ ਪੈਸੇ।
ਚੱਲ।
ਮੈਂ ਤੇਰੇ ਦਾਦੂ ਕਹੂਗਾ ਨਾਨਕਿਆਂ ਨੂੰ ਮਹਿੰਗੀ ਵੀ ਨੀ ਦਵਾਈ ਤੈਨੂੰ।
ਆਹੋ।
ਹੈਂ ਓਏ।
ਦਸ ਰੁਪਏ ਦੇ ਪੈਕਟ ਵੀ।
ਕੱਲ ਵੀ ਕੱਲ ਵੀ ਕੰਨ ਖਾਈ ਗਈ ਗੈਲੋ ਨਹੀਂ ਆ ਕੇ ਬਹਿ ਗਈਆਂ, ਨਾਨੀ ਮਹਿੰਗੀ ਲੈਣੀ ਆ ਨਾਨੀ, ਮਹਾ ਫੇਰ ਲਿਆ।
ਫੇਰ ਸਾ ਫੇਰ ਪੰਜਾਹ ਰੁਪਏ ਦੇ ਮੰਗਾ ਕੇ ਸਾਰਿਆਂ ਨੂੰ ਖਿਲਾਈ।
ਮੈਂ ਬੋਲਿਆ।